ਈਸਟ ਮੋਹਨ ਨਗਰ ਰਵਿਦਾਸ ਮੰਦਿਰ ਵਿੱਚ ਵੱਖ ਵੱਖ ਮੁਹੱਲਿਆਂ ਤੋਂ ਆਏ ਪ੍ਰਧਾਨਾਂ ਨਾਲ ਕੀਤੀ ਗਈ ਮੀਟਿੰਗ।
ਕੀ? ਹੋਰ ਕੀ?
ਮੇਰੇ ਭੈਣਾਂ, ਮੇਰੇ ਬਜ਼ੁਰਗ ਆਪਣਾ ਟਾਈਮ ਕੱਢ ਕੇ ਆਏ ਨੇ ਸਾਡੇ ਇੱਕ ਸੱਦੇ ਤੇ, ਤੇ ਉਹਨਾਂ ਦਾ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਦਿਲੋਂ ਹੀ ਇੱਜ਼ਤ ਦਿੰਦੇ ਹਾਂ। ਤੇ ਜਿਹੜੀ ਅਗਲੀ ਮੀਟਿੰਗ ਦਾ ਜਿਹੜਾ ਕਹਿ ਰਹੇ ਹਾਂ ਅਸੀਂ, ਅਗਲੀ ਕਰਨੀ ਹੈ ਮੀਟਿੰਗ, ਜੇ ਇੱਥੇ ਹੁਣ ਕਾਫੀ ਮੈਂਬਰ ਪ੍ਰਧਾਨ ਬੈਠੇ ਨੇ, ਜੇ ਕੋਈ ਆਪਣੀ ਮੀਟਿੰਗ ਇੱਥੇ ਰਖਾਉਣਾ ਚਾਹੁੰਦਾ ਜੇਕਰ ਕਿਤੇ ਤੇ ਦੱਸੇ ਸਾਨੂੰ ਕਿ ਸਾਡੇ ਮਹੱਲੇ ਮੀਟਿੰਗ ਰਖਾਈ ਜਾਵੇ, ਨਹੀਂ ਤੇ ਫਿਰ ਅਸੀਂ ਡਿਸਾਈਡ ਕਰਕੇ ਫਿਰ ਬਾਅਦ ਚੋਂ ਤੁਹਾਨੂੰ ਇਨਫੋਰਮ ਕਰ ਦਿਆਂਗੇ ਜੀ। ਧੰਨਵਾਦ ਜੀ।
ਭੂਸ਼ਣਪੁਰੇ ਤੋਂ ਇਹ ਜਿਹੜਾ ਪ੍ਰੋਗਰਾਮ ਹੈ, ਇਹ ਆਯੋਜਿਤ ਕੀਤਾ ਗਿਆ। ਇਹ ਪ੍ਰੋਗਰਾਮ ਦੀ ਆਵਾਜ਼ ਹੈ ਕਿ ਜਿਹੜਾ ਰਵਿਦਾਸੀਆ ਸਮਾਜ ਹੈ, ਉਸ ਦੇ ਭਲਾਈ ਦੇ ਲਈ ਕੰਮ ਕੀਤੇ ਜਾਣ। ਭਲਾਈ ਦੇ ਕੰਮ ਤੇ ਤਾਂ ਹੀ ਕੀਤੇ ਜਾ ਸਕਦੇ ਨੇ ਜੇ ਸਾਡੇ ਵਿੱਚ ਇਮਾਨਦਾਰੀ ਹੋਵੇ ਤੇ ਜੋਸ਼ ਹੋਵੇ, ਇੱਕ ਸੱਚੀ ਭਾਵਨਾ, ਸੱਚੀ ਲਗਨ ਹੋਵੇ। ਜਿਹੜੇ ਸੀ ਉਹ ਪੈਰਾਂ ਤੇ ਚੱਲ ਚੱਲ ਕੇ ਕਿੰਨੀ ਮਿਹਨਤ ਕਰਦੇ ਸਨ, ਪਰ ਰੋਟੀ ਨਸੀਬ ਨਹੀਂ। ਇਸ ਬਾਰੇ ਕੋਈ ਸੋਚ ਨਹੀਂ ਹੈ। ਕਦੇ ਤੁਹਾਨੂੰ ਅਣਗੌਲਿਆ ਸਮਝਿਆ ਜਾਂਦਾ ਸੀ, ਪਰ ਅੱਜ ਤੁਸੀਂ ਮਿਨਿਸਟਰੀਆਂ, ਰਾਸ਼ਟਰਪਤੀ, ਟੀਚਰ, ਆਰਮੀ, ਹੋਰ ਜਿੰਨੇ ਵੀ ਆਪਣੇ
ਇਹ ਪ੍ਰਧਾਨ ਜੀ ਕੋਲ ਜੀ ਦੋ ਦੋ ਹੀ ਸਭ ਕਰੇਗਾ ਸਾਰੀ, ਠੀਕ ਹੈ। ਜਿਸ ਤਰ੍ਹਾਂ ਤੁਸੀਂ ਬੱਲੇ ਦੀ ਸੇਵਾ ਕਰਦੇ ਪਏ ਹੋ, ਤੁਹਾਨੂੰ ਅੱਜ ਅਸੀਂ ਇਹ ਵੀ ਸੇਵਾ ਦਿੰਦੇ ਹਾਂ ਵੀ ਜਿਹੜਾ ਉਧਰ ਮੰਦਰ ਹੈਗਾ, ਜਿਹੜਾ ਗੇਟ ਬਣਾਉਣਾ ਤੁਸੀਂ, ਉਹ ਬਣਾਓ, ਜਿੰਨੇ ਪੈਸੇ ਲੱਗਦੇ ਸਾਰੀ ਸਭਾਵਾਂ ਕੋਲ 10-10 ਹਜ਼ਾਰ ਰੁਪਈਆ। ਅੱਛਾ, ਦੂਸਰੀ ਗੱਲ, ਪਹਿਲੀ ਗੱਲ ਤੇ ਇਹਦਾ ਨਾਮ ਨਹੀਂ ਜਾਂਦਾ, ਰਜੇਸ਼ ਕੌਸ਼ਲ ਜੀ ਨੇ ਵੀ ਕਿਹਾ ਵੀ ਲੱਤਾਂ ਖਿੱਚਦੇ ਨੇ ਫਲਾਣੇ, ਤੇ ਅਸੀਂ ਜੇ ਬਹੁਤ ਵਧੀਆ ਗੱਲ ਕੀਤੀ ਵੀ ਲੱਤ ਹੀ ਨਹੀਂ ਖਿੱਚੀ ਹੈ। ਗੱਲ ਉਹਨਾਂ ਨੇ ਸਹੀ ਹੈ ਵੀ ਲੱਤ ਹੀ ਨਹੀਂ ਖਿੱਚੀ ਗਈ। ਇੱਥੇ ਬੰਦੇ ਵੇਖੋ, ਸਾਰੇ ਬੰਦੇ ਬੈਠੇ, ਆਮ ਬੰਦੇ ਵੀ ਬੈਠੇ, ਪਾਵਰਫੁਲ ਵੀ ਬੰਦੇ ਬੈਠੇ, ਜਿਨ੍ਹਾਂ ਕੋਲ ਪੈਸਾ ਹੈਗਾ ਉਹ ਵੀ ਬੈਠੇ, ਜਿਨ੍ਹਾਂ ਕੋਲ ਨਹੀਂ ਹੈਗਾ ਉਹ ਵੀ ਬੈਠੇ। ਬਾਬਾ ਸਾਹਿਬ ਦੀ ਇੱਕੋ ਗੱਲ ਤੇ ਉਹਨਾਂ ਨੇ ਕਿਹਾ, ਪੜ੍ਹੋ।
ਇਹਨਾਂ ਦੀ ਬੜੀ ਪਹੁੰਚ ਹੈ। ਸੁਭਾਸ਼ ਉਮਰੋਈ ਜੀ, ਇਹਨਾਂ ਦੀ ਘੱਟ ਪਹੁੰਚ ਹੈ। ਰਵੀ ਸ਼ੰਕਰ ਜੀ, ਇਹਨਾਂ ਦੀ ਘੱਟ ਪਹੁੰਚ ਹੈ। ਆਪਾਂ ਆਪ ਹੀ ਦੂਜਿਆਂ ਦੇ ਮਗਰ ਮਗਰ ਤੁਰੇ ਫਿਰਦੇ ਆ। ਇਹ 'ਚ ਸਾਡੀ ਨਲਾਇਕੀ ਜੇ, ਕਿਸੇ ਦੀ ਨਹੀਂ ਜੇ। ਕੋਈ ਕੰਮ ਹੋਗਾ, ਫਲਾਣੇ ਕੋਲ ਚੱਲ ਜਾਓ ਜੀ, ਉਹਦੇ ਕੋਲ ਚੱਲ ਜਾਓ ਜੀ। ਕਿਉਂ ਜਾਈਏ ਆਪਾਂ? ਜੋ ਸਾਡੇ ਸਿਰ ਘੱਟ ਬੰਦੇ ਨੇ, ਆਪਾਂ ਇਹਨਾਂ ਨੂੰ ਕਿਉਂ ਨਹੀਂ ਕਹਿੰਦੇ? ਇਹਨਾਂ ਨੂੰ ਕਿਉਂ ਨਹੀਂ ਅੱਗੇ ਲਾਉਂਦੇ? ਬਲਵੰਤ ਖਹਿਰਾ ਜੀ, ਜਿਹੜੇ ਕਿ ਹਰ ਟਾਈਮ ਆਪਣੇ ਸਮਾਜ ਲਈ ਖਲੋਂਦੇ ਨੇ, ਆਪਾਂ ਇਹਨਾਂ ਨੂੰ ਕਦੇ ਯਾਦ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਕਿਉਂ ਸਾਨੂੰ ਭਰੋਸਾ ਨਹੀਂ ਆਪਣੇ ਬੰਦਿਆਂ ਤੇ। ਆਪਣੇ ਬੰਦਿਆਂ ਤੇ ਸਾਨੂੰ ਆਪ ਨੂੰ ਭਰੋਸਾ ਨਹੀਂ, ਦੂਜਾ ਕੀ ਕਰੂਗਾ? ਕਿਉਂ ਸਪੋਰਟ ਕਰੂਗਾ? ਜਿਹੜੇ ਇਹਨਾਂ ਨੇ ਘੈਂਟ ਬੰਦੇ ਤੇ ਨਾ ਹੀ ਆਪਾਂ ਮੰਨੀ ਉਹਨਾਂ ਦੀ, ਇੱਥੇ ਸੁਣ ਲਈ ਚੱਲ ਜਾਣਾ। ਸਮਾਜ ਇੱਕ ਮੁੱਠ ਹੋ ਕੇ ਤਾਂ ਰਹਿ ਸਕਦਾ ਜੇ ਆਪਾਂ।
ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਸਾਡੇ ਪ੍ਰਧਾਨ ਜੀ ਦਾ ਵਿਸ਼ਾ ਸੀ ਕਿ ਆਪਾਂ ਆਪਣੀ ਰਵਿਦਾਸੀ ਕੌਮ ਨੂੰ ਕਿੱਦਾਂ ਅੱਗੇ ਲੈ ਕੇ ਜਾਣਾ ਹੈ, ਕਿੱਦਾਂ ਤਰੱਕੀ ਹੋਣੀ। ਮੈਂ ਪੁੱਛਣਾ ਚਾਹੁੰਦਾ, ਜਿਹੜੇ ਸਾਰੇ ਸਾਥੀ ਆਏ ਨੇ, ਕਿ
ਬਾਬਾ ਜੁਗਲ ਕਿਸ਼ੋਰ ਦੀ ਪ੍ਰਧਾਨਗੀ ਦੇ ਹੇਠ ਮੀਟਿੰਗ ਕਰਨ ਲਈ ਇਕੱਠੇ ਹੋਏ ਹਾਂ ਤੇ ਰਵਿਦਾਸੀਆ ਸਮਾਜ ਦੀ ਭਲਾਈ ਵਾਸਤੇ ਆਪਾਂ ਵਿਚਾਰ ਚਰਚਾ ਕਰਾਂਗੇ। ਮੈਂ ਆਪ ਸਭ ਨੂੰ ਧੰਨਵਾਦ ਦਿਆਂਗਾ ਕਿ ਬਾਬਾ ਜੁਗਲ ਜੀ ਆਪਣੀ ਅਗਵਾਈ ਦੇ ਹੇਠ ਸਾਨੂੰ, ਸਾਡੇ ਸਮਾਜ ਨੂੰ ਇਕੱਠਾ ਕਰਕੇ ਸਾਡੇ ਕੋਈ ਵਿਚਾਰਾਂ ਦੇ ਉੱਤੇ ਗੱਲਬਾਤ ਕਰਕੇ ਕੋਈ ਉਸ ਦਾ ਸਿੱਟਾ ਕੱਢਣਗੇ। ਮੈਂ ਦੇਖਦਾ ਸਾਂ ਜੀ, ਸ੍ਰੀ ਗੁਰੂ ਰਵਿਦਾਸ ਸਮਾਜ ਅੱਜ 77 78 70 ਸਾਲ ਕਿੰਨੇ ਹੋ ਗਏ ਨੇ, ਸਾਲ ਜਿੰਨੇ ਵੀ ਹੋ ਗਏ ਨੇ, ਅੰਮ੍ਰਿਤਸਰ ਦੇ ਵਿੱਚੋਂ, ਸਾਰੇ ਸ਼ਹਿਰ ਦੇ ਵਿੱਚੋਂ ਆਪਾਂ ਆਪਣਾ ਕੋਈ ਵੀ ਨੁਮਾਇੰਦਾ ਨਹੀਂ ਤਿਆਰ ਕਰ ਸਕੇ। ਜੇ ਕੋਈ ਨੁਮਾਇੰਦਾ ਹੋਇਆ ਵੀ ਸੀਗਾ ਤਿਆਰ, ਤੇ ਉਹਨਾਂ ਨੂੰ ਕਾਫੀ ਵਕਤ ਹੋ ਗਿਆ ਹੈ, ਉਹ ਸਾਡੇ ਬਜ਼ੁਰਗ ਸੀ।
ਅਲੱਗ ਅਲੱਗ ਸਭਾਵਾਂ ਤੋਂ ਆਈਆਂ ਅੰਮ੍ਰਿਤਸਰ ਦੇ ਵਿੱਚ ਸਾਰੇ ਪ੍ਰਧਾਨ ਅਤੇ ਮੇਰੀ ਭੈਣਾਂ ਆ ਕੇ ਬੈਠੀਆਂ ਨੇ। ਮੇਰੇ ਤੋਂ ਪਹਿਲੇ ਕਾਫੀ ਅੱਛੇ ਸੂਝਵਾਨ ਲੋਕਾਂ ਨੇ ਆਪਣੇ ਆਪਣੇ ਵਿਚਾਰ ਦਿੱਤੇ ਨੇ। ਵਿਚਾਰ ਬੜੇ ਅੱਛੇ ਲੱਗੇ ਤੇ ਸਾਡੇ ਮਾਸਟਰ ਜੀ ਸਾਡੇ ਕੋਲ, ਕੌਮ ਦਾ ਸਰਦਾਰ ਬਣਾਓ। ਅਸੀਂ ਹਿੰਦੁਸਤਾਨ ਦੇ ਉੱਪਰ ਤਦੇ ਰਾਜ ਕਰ ਸਕਦੇ ਹਾਂ ਜੋ ਸਾਡੇ ਕੋਲ ਪੜ੍ਹਾਈ ਲਿਖਾਈ, ਉੱਚੀ ਸਿੱਖਿਆ, ਸਮਾਜ ਦੇ ਭਲਾਈ ਵਾਸਤੇ ਸਮਾਜ 'ਚ ਵਿਚਰਨਾ, ਲੋਕਾਂ ਨਾਲ ਮੁਕਾਬਲਾ ਕਰਨਾ, ਤਦੇ ਅਸੀਂ ਕਾਮਯਾਬ ਹੋ ਸਕਦੇ ਹਾਂ। ਦੂਸਰਾ, ਮੇਰੇ ਅਸ਼ਵਨੀ ਜੀ, ਜਨਰਲ ਸੈਕਟਰੀ, ਜਿਹੜੇ ਹੈੱਡ ਆਫ ਪੁਰਸ਼ੋਤਮਪੁਰਾ ਦੇ ਨੇ, ਉਹਨਾਂ ਨੇ ਵੀ ਆਪਣੇ ਵਿਚਾਰ ਬਹੁਤ ਅੱਛੇ ਦਿੱਤੇ ਕਿ ਜਦੋਂ ਤੱਕ ਤੁਸੀਂ ਕਿਸੇ ਸਿਆਸੀ ਲੀਡਰ ਨਾਲ ਜਾਂ ਸਿਆਸੀ ਲੀਡਰ ਕੋਈ ਆਪਣੇ ਸਮਾਜ
ਭਾਜੀ, ਕਾਹਦੇ ਵਾਸਤੇ ਮੀਟਿੰਗ ਰੱਖੀ ਭਾਜੀ?
ਅੱਜ ਦੀ ਜਿਹੜੀ ਮੀਟਿੰਗ ਹੈ, ਗੁਰੂ ਰਵਿਦਾਸ ਪ੍ਰਕਾਸ਼ ਮੰਦਰ ਕਮੇਟੀ ਵੱਲੋਂ ਸੀ ਬਲਾਕ ਈਸਟ ਮੋਹਨ ਨਗਰ ਸ਼੍ਰੀ ਗੁਰਦਾਸ ਪ੍ਰਕਾਸ਼ ਮੰਦਰ ਦੇ ਪ੍ਰਧਾਨ ਸ਼੍ਰੀ ਜੋਗਲ ਕਿਸ਼ੋਰ ਧਾਨਾ ਜੀ ਦੀ ਅਗਵਾਈ ਵਿੱਚ ਰਖਾਈ ਗਈ, ਜਿਹਦੇ ਵਿੱਚ ਸਮਾਜ ਦੇ ਜਿਹੜੇ ਭਲਾਈ ਵਾਸਤੇ ਸਾਰੇ ਹੀ ਸਾਂਝੇ ਵਿਚਾਰ ਲਿੱਤੇ ਗਏ ਤੇ ਉਹਨਾਂ ਦੇ ਬਾਰੇ ਗੱਲਬਾਤ ਕੀਤੀ ਗਈ, ਜਿਹਦਾ ਕਿ ਬੜਾ ਹੀ ਵਧੀਆ ਰਿਜ਼ਲਟ ਸਾਹਮਣੇ ਆਇਆ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਜਿਹੜਾ ਕਿ ਇੱਦਾਂ ਦੇ ਉਪਰਾਲੇ ਚੱਲਦੇ ਰਹਿਣਗੇ। ਨਾਲ ਹੀ ਮੈਂ RK channel ਜੀ ਦਾ ਧੰਨਵਾਦ ਕਰਨਾ ਵਾਂ ਕਿ ਉਹਨਾਂ ਨੇ ਇੱਥੇ ਆਪਣਾ ਸਮਾਂ ਕੱਢ ਕੇ ਮੀਟਿੰਗ ਨੂੰ ਕਵਰ ਕਰਨ ਵਾਸਤੇ ਇੱਥੇ ਪਹੁੰਚੇ ਨੇ। ਧੰਨਵਾਦ।